ਉਹ ਚਲੋ, ਰਿਸ਼ਤੇਦਾਰਾਂ ਨੇ ਤਾਂ ਸਰਪ੍ਰਾਈਜ਼ ਹੀ ਦੇਤਾ।
ਕਿਆ?
ਚੱਕ ਦਿਓ ਫੱਟੇ, ਪਹਿਲੀ ਰੋਟੀ ਆ ਉਹਨਾਂ ਦੀ ਅੱਜ। ਆ ਦਾਲ ਤਾਂ ਐਂ ਧਰ ਲਈ ਜਿਵੇਂ ਪਿੰਡ ਨੂੰ ਖਵਾਉਣੀ ਹੁੰਦੀ ਆ। ਆਹ ਕਿਹੜੀ ਉੱਤੇ ਬੈਠੀ? ਕਦੋਂ ਆਉਣਾ ਫਿਰ ਰਿਸ਼ਤੇਦਾਰਾਂ ਨੇ?
1 ਵਜੇ।
ਲਾ ਤੇਲ ਰਹਿ ਗਿਆ ਚੋਣ ਵਾਲਾ ਫੜਾ, ਹੁਣ ਚੋ ਦਈਏ। Happy birthday to you. ਲਓ ਜੀ, ਅੱਜ ਆ ਰਹੇ ਆਪਣੇ ਘਰੇ ਰਿਸ਼ਤੇਦਾਰ, ਤੇ ਰਿਸ਼ਤੇਦਾਰ ਕੌਣ ਆ ਰਹੇ ਆ, ਇਹ ਹੋਊਗਾ ਸਰਪ੍ਰਾਈਜ਼। ਤੇ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਅੱਜ ਬਣ ਰਹੀਆਂ ਸਬਜ਼ੀਆਂ, ਕਾਸਟਰਡ ਕੁਸਟਰਡ, ਦਾਲਾਂ ਦੂਲਾਂ। ਹੈਂ, ਕੀ ਕੀ ਬਣਨਾ ਅੱਜ ਫਿਰ?
ਦਾਲ ਮੱਖਣੀ, ਸ਼ਾਹੀ ਪਨੀਰ, ਕਾਸਟਰਡ, ਰਾਇਤਾ।
ਹਾਂ। ਹਾਂ। ਓਕੇ।
ਚਲੋ, ਸ਼ਾਹੀ ਪਨੀਰ ਦਾ ਬਣਾ ਦੱਸਦਾ ਮੈਂ।
ਸ਼ਾਹੀ ਪਨੀਰ ਦੀਆਂ ਤੁਹਾਨੂੰ ਰੈਸਪੀਆਂ ਬਾਅਦ ਚੋਂ ਦੱਸਾਂਗੇ, ਅੱਜ ਸਾਡੇ ਕੋਲੇ ਥੋੜਾ ਜਿਹਾ ਟਾਈਮ ਘੱਟ ਆ।
ਆ ਇਹ ਤਾਂ 10 ਮਿੰਟਾਂ ਚ ਬਣ ਜਾਂਦਾ ਇਹ।
ਕਿਉਂਕਿ ਅੱਜ ਵਾਹਿਗੁਰੂ ਚੀਜ਼ਾਂ ਬਾਹਲੀਆਂ ਬਣਾਉਣੀਆਂ ਤੇ ਸਾਡੇ ਬੰਦੇ ਕੋਲੇ ਟਾਈਮ ਘੱਟ ਆ ਅੱਜ, ਤਾਂ ਕਰਕੇ ਅਸੀਂ ਇਹਨੂੰ ਬੜਾ ਕਸ਼ਟ ਜਿਹਾ ਨਹੀਂ ਦੇਣਾ ਚਾਹੁੰਦੇ। ਹੁਣ ਆਪਾਂ ਬਣਾ ਰਹੇ ਆ ਸ਼ਾਹੀ ਪਨੀਰ ਦਾ ਮਸਾਲਾ। ਇਹਦੀ ਰੈਸਪੀ ਤੁਹਾਨੂੰ ਦੱਸਾਂਗੇ 2-3 ਦਿਨਾਂ ਨੂੰ, ਅੱਡ ਵੀਡੀਓ ਪਾਵਾਂਗੇ ਉਹ। ਸ਼ਾਹੀ ਪਨੀਰ ਦਾ ਤੜਕਾ, ਅੰਗ ਅੰਗ ਜੜਕਾ। ਆਹ ਕੀ ਤਰਮਚੀ ਰੱਖ ਲਈ ਹੁਣ?
ਹੂੰ।
ਆਹ ਤਰਮਚੀ ਜੀ ਰੱਖ ਲਈ।
ਮਸਾਲਾ ਭੁੰਨਦੀ ਆਂ ਸਾਈ ਆਹ ਭੁੰਨਿਆ ਗਿਆ ਬਸ ਹੁਣ ਤਾਂ।
ਤੇ ਭੁੰਨਤਾ?
ਹੋਰ ਆਏ ਛੇਤੀ ਬਣ ਜਾਂਦਾ।
ਕੀ ਪੈਪ ਜੀ ਪਾ ਲਈ?
ਦਾਲਚੀਨੀ।
ਅੱਛਾ, ਦਾਲ ਚੀਨੀ ਆ ਇਹ। ਮੈਂ ਕਿਹਾ ਖਾਣ ਵਾਲੀ ਚਾਕਲੇਟ ਜੀ ਨਹੀਂ ਹੁੰਦੀ ਇੱਕ ਇਹ ਜੀ।
ਹਾਂ।
ਭੈਣੇ, ਇਹ ਤਾਂ ਰਹਿਣ ਦੇ। ਬਸ ਇਹ ਗ੍ਰੇਵੀ ਬਣ ਗਈ ਉਹਦੀ ਹੈ। ਇਹ ਚ ਬਸ ਪਨੀਰ ਹੀ ਸਿੱਟਣਾ ਇਹ ਤੋਂ ਬਾਅਦ? ਕੱਲਾ ਪਨੀਰ ਸਿੱਟਣਾ, ਇਹ ਤੋਂ ਬਾਅਦ ਬਣ ਗਿਆ ਹੈ ਸ਼ਾਹੀ ਪਨੀਰ। ਆਹ ਕੀ ਆ? ਉੱਤੇ ਨਾ ਪਾ ਲਈ। ਅੱਜ ਤਾਂ ਰਿਸ਼ਤੇਦਾਰਾਂ ਦੀ ਖੁਸ਼ੀ ਕੋਈ ਵਾਲੀ ਹੈ ਕੁੜੀ ਨੂੰ। ਕਲੋਜ਼ ਰਿਸ਼ਤੇਦਾਰ ਆਉਣੇ ਅੱਜ ਕੁੜੀ ਦੇ। ਨੂਣ ਮਿਰਚ ਚੈੱਕ ਕਰੋ ਖਾਲਸਾ ਜੀ।
ਵਿਚਾਰੀ ਭੈਣੇ ਤੜਕੇ ਆਈ ਆ।
ਇਹਦਾ ਸ਼ਾਹੀ ਪਨੀਰ ਆ। ਬਹੁਤ ਟੇਸਟੀ ਬਣਿਆ ਭੈਣੇ ਕਹਿੰਦੀ। ਫਿਰ ਟੇਸਟੀ ਹੋਊਗਾ ਜੀ, ਸਵੇਰ ਦੇ ਤਾਂ ਲੱਗੇ ਵੇ ਹੋ। ਆਹ ਕਿਹੜੀ ਉੱਤੇ ਬੈਠੀ? ਨਹੀਂ ਨਹੀਂ, ਹੁਣ ਚੇਤੇ ਕਰਦਾ ਹੋਊ ਕੋਈ। ਵਾਹਿਗੁਰੂ, ਇਹ ਸਵੇਰ ਦੇ ਲੱਗੇ ਹੋਏ ਤੁਸੀਂ, ਮਿਹਨਤ ਦਾ ਮੁੱਲ ਤਾਂ ਪੈਂਦਾ ਹੀ ਆ। ਆਹਾ।
ਇੱਕ ਬਸ ਬਣਾਵਾਂਗੇ ਕਾਸਟਰਡ।
ਕਾਸਟਰਡ।
ਮੈਂ ਕੀ ਲੈਣਾ ਸੀ?
ਅੱਜ ਤਾਂ ਫਿਰ ਓਏ ਆਹ ਤੜਕਾ ਥੱਲੇ ਲੱਗ ਗਿਆ। ਹਾਂ, ਆਹੋ, ਆ ਦੇ ਮੂੰਹ ਦੂਜੀ ਵੀ ਲਿਆਂਦੀ ਆ ਬਿੰਦਗਾਂ ਵਾਲੀ ਚੀਜ਼।
ਉਹ ਤਾਂ ਪੀਜ਼ੇ ਨੂੰ ਆ।
ਓ ਵਾਓ, ਪੀਜ਼ਾ। ਮੈਨੂੰ ਲੱਗਦਾ ਮਹੀਨੇ ਜਿਹੇ ਚ ਕਰ ਦੇਂਗੀ ਭਾਰ ਕੁਆਂਟਲ ਦੇ ਨੇੜ ਨੂੰ।
ਘਟਾਉਣ ਦੀ ਬਜਾਏ ਭਾਰੀ ਵੱਧ ਜਾਣਾ ਆਪਣਾ weight।
ਇੱਧਰ ਘਰੇ ਆਪਾਂ ਪਾੜ ਲਿਆ ਪਨੀਰ ਦੁੱਧ ਦਾ, ਤੇ ਪਨੀਰ ਦੇ ਹੁਣ ਛੋਟੇ ਛੋਟੇ ਟੁਕੜੇ ਕਰਕੇ ਸ਼ਾਹੀ ਪਨੀਰ ਦੇ ਵਿੱਚ ਪਾਵਾਂਗੇ ਓਏ।
ਨਾਲ ਦੀ ਨਾਲ ਸਫਾਈ ਚੱਲੀ ਜਾਂਦੀ ਹੈ। Very nice, very good, so sweet of you, my wife. ਦੋ ਚਾਰ ਪੰਪ ਵੀ ਦੇਣੇ ਪੈਂਦੇ ਆ। ਕੋਈ ਵੀ ਚੀਜ਼ ਆ ਪੰਪਾਂ ਤੋਂ ਬਿਨਾਂ ਚੱਲਦੀ ਕੋਈ ਨਹੀਂ, ਚਾਹੇ ਉਹ ਹਵਾ ਭਰਨ ਵਾਲੇ ਟਾਇਰ ਹੋਣ, ਉਹਨਾਂ 'ਚ ਵੀ ਪੰਪਾਂ ਦੀ ਲੋੜ ਪੈਂਦੀ ਆ, ਚਾਹੇ ਫਿਰ ਕਿਸੇ ਤੋਂ ਕੰਮ ਕੁੰਮ ਕਰਾਉਣਾ ਹੋਵੇ, ਪੰਪ ਬਹੁਤ ਜ਼ਰੂਰੀ ਨੇ। ਅਸੀਂ ਵੀ ਇਹਨਾਂ ਨੂੰ ਤੜਕੇ ਉੱਠ ਕੇ ਤਿੰਨ ਚਾਰ ਪੰਪ ਮਾਰ ਦਿੰਦੇ ਆ, ਜਿਹਦੇ ਕਰਕੇ ਫਿਰ ਗੱਡੀ ਤੁਰ ਪੈਂਦੀ ਹੈ। ਤੇਰਾ ਥੱਲੇ ਨਾ ਲੱਗ ਗਿਆ ਸ਼ਾਹੀ ਪਨੀਰ। ਹੈਲੋ,
ਹਾਂ, ਨਹੀਂ ਲੱਗਦਾ।
ਆਹ ਮਲਾਈ ਆ ਗਈ, ਲਾ ਲਾ ਸੋਹਣੇ, ਮੱਖਣੀ ਬਣਾਵਾਂਗੇ।
ਅੱਧਾ ਹੀ ਪੈਣਾ ਪਨੀਰ ਤਾਂ, ਬਾਹਲਾ ਕਰ ਲਿਆ ਆਪਾਂ।
ਕੋਈ ਨਾ, ਰੱਖ ਲਾ। ਪਨੀਰ ਦਾ ਆਪਾਂ ਉਹ ਬਣਾ ਲਾਂਗੇ, ਚਿੱਲੀ ਪਨੀਰ, ਹੈਨਾ? ਤੈਨੂੰ ਦੱਸੀ ਹੈ ਨਾ ਵੀ ਕੋਈ ਚੀਜ਼ ਆਪਣੇ ਘਰੋਂ ਬੇਅਰਥ ਨਹੀਂ ਜਾਣੀ ਚਾਹੀਦੀ। ਛੋਟੇ ਛੋਟੇ ਟੁਕੜੇ।
ਨਹੀਂ ਨਹੀਂ, ਵੱਡੇ ਪਾਉਣੇ ਆ ਸ਼ਾਇਦ।
ਵੱਡੇ ਪਾਉਣੇ ਆ? ਪਾ ਲਈ, ਹੋਰ ਬਾਅਦ ਚ ਤੁਹਾਡੇ ਰਿਸ਼ਤੇਦਾਰ ਕਹਿਣ ਕੱਲੀ ਉਹ ਝੱਗ ਜੀ ਕੋਈ ਖਵਾਤੀ ਸਾਨੂੰ।
ਆਈ ਨਹੀਂ ਕਹਿੰਦੇ।
ਹਾਂ,
ਮੋਟਰ ਭਰ ਗਈ ਬਈ,
ਵੱਡੇ ਵੱਡੇ ਵਾਹਵਾ ਪਨੀਰ ਪਾ ਲਈ, ਚਾਹੇ ਸਾਰਾ ਪਾ ਲਾ।
ਮੋਟਰ ਭਰ ਗਈ।
ਕੱਲ ਨੂੰ ਆਪਾਂ ਲਾਂਭਾ ਨਹੀਂ ਲੈਣਾ ਕਿਸੇ ਤੋਂ।
ਲਾਂਭਾ ਨਹੀਂ ਦਿੰਦੇ।
ਹਾਂ, ਪਨੀਰ ਤਰੀ ਘੱਟ ਦੱਸੇ, ਪਨੀਰ ਹੀ ਪਨੀਰ ਦੱਸੇ ਉਹਨਾਂ ਨੂੰ। ਕਿ ਆਪਾਂ ਉਹ ਨਹੀਂ ਕਰਦੇ ਹੁੰਦੇ ਸੀ ਜਦੋਂ ਪਨੀਰ ਦੀ ਦਾਲ ਸਬਜ਼ੀ ਬਣਾਉਣੀ, ਦੋ ਪਨੀਰ ਅੱਡ ਟੁਕੜੇ ਕੱਢ ਲੈਣੇ ਵੀ ਐਂਡ ਤੇ ਖਾਵਾਂਗੇ ਇੱਧਰ।
ਹਾਂ।
ਚਲੋ, ਤਾਂ ਦੋ ਚੀਜ਼ਾਂ ਹੋਰ ਬਣਨੀਆਂ। ਚੱਕੋ, ਮੈਨੂੰ ਲੱਗਦਾ ਪਨੀਰ ਘੱਟ ਆ ਹੁਣ, ਹਨਾ? ਪਾ ਲਾ, ਤੈਨੂੰ ਦੱਸੀ ਆ ਨਾ ਲਾਂਭਾ ਨਹੀਂ ਲੈਣਾ ਆਪਾਂ ਕੱਲ ਨੂੰ ਕੋਈ। ਹੋਰ ਕਹਿ ਦੇਣਾ ਓਏ ਕੁਛ ਨਹੀਂ, ਉਹਨਾਂ ਦਾ ਕੱਲੀ ਤਰੀ ਜਿਹੀ ਵੀ ਖਵਾਤੀ, ਪਨੀਰ ਤਾਂ ਆਇਆ ਹੀ ਨਹੀਂ। ਹਾਂਜੀ ਬਾਬਾ ਜੀ, ਕਿਵੇਂ ਆ ਨੂਣ ਮਿਰਚ?
ਦੇਖ ਕੇ ਦੱਸਿਓ ਮੈਨੂੰ ਫਿਰ, ਮੈਨੂੰ ਇੱਕ ਤਾਂ
ਸ਼ਾਹੀ ਪਨੀਰ ਚ ਸਹੀ ਆ, ਟੇਸਟੀ ਆ।
ਪੂਰਾ ਵਧੀਆ ਬਣਿਆ।
ਧਨੀਆ ਤਾਂ ਪਾਇਆ ਨਹੀਂ?
ਪਤਾ ਹੈ, ਬਸ ਹੁਣ ਇਹਨੇ ਹੋਰ ਗਾੜਾ ਹੋ ਜਾਣਾ।
ਪਾ ਤਾ।
ਮਲਾਈ ਆਪਾਂ ਉਦੋਂ ਹੀ ਪਾਵਾਂਗੇ।
ਮਲਾਈ ਵੀ ਪਾਉਣੀ ਐ ਇਹ ਚ। ਲਓ ਜੀ, ਇੱਕ ਤਾਂ ਬਣਾਵਾਂਗੇ ਅੱਜ ਸ਼ਾਹੀ ਪਨੀਰ ਤੇ ਦੂਜੀ ਹੁਣ ਦਾਲ ਮੱਖਣੀ ਜਿਹੜੀ ਆਪਾਂ ਬਣਾਉਣੇ ਆ, ਉਹਨੂੰ ਲਾਉਣ ਲੱਗੇ ਆ ਤੜਕਾ। ਰਿਸ਼ਤੇਦਾਰ ਕਹਿੰਦੇ ਤੁਰਨ ਲੱਗੇ ਆ ਉੱਧਰੋਂ। ਚੱਕ ਦਿਓ ਫੱਟੇ, ਪਹਿਲੀ ਰੋਟੀ ਆ ਉਹਨਾਂ ਦੀ ਅੱਜ। ਹਾਏ, ਰਿਸ਼ਤੇਦਾਰਾਂ ਦਾ ਚਾਅ ਹੀ ਬਾਹਲਾ ਆਉਣ ਦਾ ਕੁੜੀ ਨੂੰ। ਤੀਜੀ ਡਿਸ਼ ਬਣ ਰਹੀ ਹੈ ਜੀ ਅੱਜ ਕਾਸਟਰਡ। ਕਾਸਟਰਡ ਬਣਾ ਕੇ ਫਿਰ ਠੰਡਾ ਲਾ ਦੇਣਾ ਹੁਣ। ਵਾਹ ਜੀ ਵਾਹ। ਲੈ ਤੇਰੇ ਨਾਲ ਹੈਲਪ ਕਰਾ ਦਾਂ। ਇਹਨਾਂ ਚੋਂ ਦੱਸ ਕੀ ਕੱਟਣਾ ਛਿੱਲਣਾ?
ਨਹੀਂ, ਪਹਿਲਾਂ ਸਲਾਦ ਕੱਟ ਲਈਏ, ਬਸ ਰਾਇਤਾ ਮੈਂ ਬਣਾਵਾਂ।
ਹਾਂ, ਅੱਛਾ, ਰਾਇਤਾ ਵੀ ਹੈ। ਰਾਇਤਾ ਤਾਂ ਬਣਾਤਾ ਤੁਸੀਂ ਫਿਰ।
ਹੋਰ।
ਆ ਹੁਣ ਕੀ ਕਰਦੇ ਸੀ ਹੁਣ?
ਜੀਰਾ ਭੁੰਨ ਕੇ।
ਜੀਰਾ।
ਐਂ ਕਰ, ਤੂੰ ਸਲਾਦ ਕੱਟ ਲਈ, ਮੈਂ ਫਿਰ ਨਾਰ ਛਿੱਲਣਾ, ਕੀ ਕਰਨਾ ਇੱਧਰੋਂ।
ਤੇ ਸਿਓ ਤੇ ਕੇਲੇ ਮੈਂ ਆਪੇ ਕੱਟ ਦੂੰ। ਅੰਗੂਰ ਮਿਲਿਆ ਨਹੀਂ ਕਿਤੋਂ ਵੀ?
ਅੰਗੂਰ, ਅੰਗੂਰ ਕਿਹੜੀ ਰੁੱਤ ਦੇ ਆ? ਕਸਟਰਡ। ਇਹੀ ਤਾਂ ਖਾਣਾ, ਇਹੀ ਖਾਣਾ ਮੈਂ ਤਾਂ ਕੱਲਾ।
ਆ ਤਾਂ
ਬਾਕੀ ਤਾਂ ਪਾਓ ਭਾਜੀ ਨੇ ਢਿੱਡ ਭਰਤਾ ਸਾਰਿਆਂ ਦਾ।
ਬਹੁਤ ਮੈਂ ਕਿਹਾ ਬਸ।
ਫੁੱਲ ਵਾਲੇ ਹੋ ਗਏ ਹਨਾ।
ਨਹੀਂ ਆ, ਮੈਂ ਕਿਹਾ ਸਾਜੂ ਉਹਨਾਂ ਨੂੰ ਸਾਰਿਆਂ ਨੂੰ।
ਹਾਂ, ਇੰਨੇ ਕਿੰਨੇ, ਕੌਣ ਕੌਣ ਆ ਰਿਹਾ?
ਮੈਂ ਕਿਹਾ ਫੁੱਲ ਹੋ ਗਏ।
ਪੰਜ ਛੇ ਜਣੇ ਆ।
ਹੈਵੀ ਸੀਗੀ ਪਾਓ ਭਾਜੀ।
ਪਾਓ ਭਾਜੀ ਨੇ ਉਹ ਬਹੁਤ ਸਵਾਦ ਬਣਾਈ ਸੀ ਬਈ ਪਾਓ ਭਾਜੀ।
ਭੈਣੇ, ਆ ਮਾੜਾ ਜਿਹਾ ਕੱਪ ਧੋ ਕੇ ਨਾ ਇਹ ਚ ਮਿੱਠਾ ਦੇਖੀ।
ਤੂੰ ਤਾਂ ਮੇਰਾ ਮਿੱਠਾ ਖਾ ਦੇ ਦੇ ਕੇ ਮਿਰਚਾਂ ਦੇ ਦੇ ਢਿੱਡ ਭਰਾਵਾ।
ਉਹ ਮਿੱਠਾ ਵੱਧ ਖਾਂਦੇ ਆ।
ਮਿੱਠਾ ਵੱਧ ਖਾਂਦੇ ਆ। ਲੱਗਦਾ ਅਗਲੇ ਗੇੜੇ ਉਹਨਾਂ ਨੂੰ ਕੁਚਲੇ ਦੇ ਬੀਜ ਦੇ ਕੇ ਤੋਰਨਾ ਪੈਣਾ ਹੈ। ਸ਼ੂਗਰ ਸਾਗਰ ਤਾਂ ਨਹੀਂ?
ਤੈਨੂੰ ਮੈਂ ਥੋੜਾ ਜਿਹਾ ਪਾ ਲਾ, ਫਿਰ ਘੱਟ ਆ।
ਘੱਟ ਆ ਨਾ, ਮੈਂ ਤਾਂ ਹੀ ਕਿਹਾ।
ਵੀ ਆਪਾਂ ਨੂੰ ਤਾਂ ਘੱਟ ਹੀ ਰੱਖੀ, ਪਰ ਹੁਣ ਇਕੱਠਾ ਹੀ ਪਾਉਣਾ ਪੈਣਾ ਸਾਰਾ ਕੁਝ। ਚੱਲ ਪਾ ਲਾ ਫਿਰ, ਅੱਜ ਦਾ ਦਿਨ ਦੇਖੀ ਜਾਊ।
ਹੂੰ, ਯੋਗਦਾਨ।
ਯੋਗਦਾਨ ਨਹੀਂ, ਨਾਲ ਆਪਾਂ ਦੋ ਤਿੰਨ ਪਾ ਲੈਣੇ ਆ ਜਿਹੜੇ ਨਾਲ ਦਾਣਾ ਹੀ ਦਿਸੇ ਉਹਨਾਂ ਨੂੰ।
ਇੰਨੇ ਨਹੀਂ ਪਾਉਣੇ।
ਕਿਉਂ?
ਲੈ।
ਲਹੂ ਵਧਾ ਕੇ ਤੋਰਾਂਗੇ ਇਹਨਾਂ ਦਾ ਪੂਰਾ।
ਕੋਈ ਨਾ, ਉਹਨਾਂ ਚ ਬਹੁਤ ਲੱਗੂਗਾ।
ਚਲ ਠੀਕ। ਮੈਂ ਤੈਨੂੰ ਦੱਸੀ ਆ ਨਾ ਜੀ, ਲਾਂਭਾ ਨਾ ਆਵੇ ਤੁਹਾਨੂੰ ਉੱਥੇ ਗਿਆ।
ਆ ਪਰਨਾ ਕਿਵੇਂ ਬੰਨਿਆ ਅੱਜ?
ਪਰਨਾ ਦਾ ਯਾਰ ਕਾਹਲੀ ਕਾਹਲੀ ਚ ਉਵੇਂ ਮੈਂ ਬੰਨ੍ਹ ਕੇ ਆ ਗਿਆ। ਕੋਈ ਨਾ, ਆਈਂ ਹੁੰਦੇ ਆ ਬੰਦੇ, ਆਪਾਂ ਨੂੰ ਕਿਹੜਾ ਦੇਖਣਾ ਕਿਸੇ ਨੇ। ਚੱਕੋ ਬਈ, ਆ ਦਾਲ ਤਾਂ ਐਂ ਧਰ ਲਈ ਜਿਵੇਂ ਪਿੰਡ ਨੂੰ ਖਵਾਉਣੀ ਹੁੰਦੀ ਆ। ਦਾਲ ਇੰਨੀ ਧਰ ਲਈ।
ਰਾਤ ਨੂੰ ਨਹੀਂ ਖਾਣੀ ਆਪਾਂ।
ਰਾਤ ਨੂੰ ਵੀ ਇਹੀ ਦਾਲ।
ਹੋਰ।
ਹਾਂਜੀ ਖਾਲਸਾ ਜੀ, ਤਿਆਰੀਆਂ ਫਿਰ ਫੁੱਲ?
ਯੈਸ।
ਕਦੋਂ ਆਉਣਾ ਫਿਰ ਰਿਸ਼ਤੇਦਾਰਾਂ ਨੇ?
1 ਵਜੇ।
1 ਵਜੇ?
ਹਜੇ ਮੁੱਛਾਂ ਬਣਾਉਣਾ।
ਨਾ ਫਿਰ ਤਾਂ 11:30 ਹੋਏ ਆ, ਫਿਰ ਤਾਂ ਬਹੁਤ ਟਾਈਮ ਆ।
ਮੁੱਛਾਂ ਬਣਾ, ਆਪਾਂ ਤਾਂ ਕੰਮ ਨਿਬੇੜ ਲਿਆ।
ਨਵੇੜ ਲਿਆ।
ਹੁਣ ਘੰਟਾ ਘੰਟਾ ਸੌਂ ਜੋ।
ਐਂ ਤਾਂ ਕੁੜੀ ਤਿਆਰ ਕੰਮ ਹੀ ਆ। ਉਹ ਚਲੋ, ਰਿਸ਼ਤੇਦਾਰਾਂ ਨੇ ਤਾਂ ਸਰਪ੍ਰਾਈਜ਼ ਹੀ ਦੇਤਾ।
ਕਿਆ?
ਉਹ ਤਾਂ ਆ ਗਏ ਥੱਲੇ। ਮੈਂ ਤਾਂ ਆਪ ਸੁੱਤਾ ਪਿਆ ਸੀ, ਮੈਂ ਪਰਨਾ ਬੰਨ੍ਹਣਾ ਅਜੇ। ਚੱਲ ਕਰਾਂ, ਉਹ ਕਹਿੰਦੇ ਹੁਣ ਤਾਂ ਖਿਆਲ ਹੀ ਰੱਖਣੋਂ ਹਟ ਗਏ। ਚਲੋ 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 ਚਲੋ। ਹਾਂ, ਤੇ ਲਾ ਫੜਾ, ਆਪ ਲੇਟ ਹੋਈ ਫਿਰਦੀ ਆ।
ਹਾਂਜੀ, ਮੈਂ ਕਰਦਾ ਹੋਰ ਸੁਣਾਓ ਜੀ, ਠੀਕ ਹੈ?
ਹਾਂਜੀ, ਠੀਕ ਹੈ।
ਲਓ ਜੀ, ਰਿਸ਼ਤੇਦਾਰ ਆ ਗਏ। ਸਰਪ੍ਰਾਈਜ਼ ਸੀ ਇਹਨਾਂ ਦਾ। ਇਹਨਾਂ ਨੇ ਅੱਜ ਆਪਾਂ ਨੂੰ ਸਰਪ੍ਰਾਈਜ਼ ਦਿੱਤਾ ਵੀ ਫੁੱਫੜ ਉਹਨਾਂ ਨੇ।
ਪੈਸੇ ਆਰਾਮ ਨਾਲ।
ਸਹੀ ਗੱਲ ਆ।
ਘੋੜੇ ਮਿਲ ਗਏ।
ਹੋਰ ਠੀਕ ਹੈ ਜਮਾ। ਭਾਈ ਨੰਦੂ ਦਾ ਫੋਨ ਆਇਆ ਸੀ, ਮੈਂ ਲਾਇਆ ਵੀ ਸੀ ਤੈਨੂੰ, ਮੈਂ ਕਿਤੇ ਹਜੇ ਕਹਿੰਦਾ ਹੋਣਾ ਵੀ ਘਰ ਕਿੱਥੇ ਆ।
ਲੈ, ਆ ਦੇਖ ਲੈ ਨਾ ਫੁੱਫੜਾ ਹਾਂ।
ਪੁਰਾਣੇ ਹੋ ਗਏ ਹੁਣ।
ਅਸੀਂ ਉਸੇ ਰਾਹ ਹੀ ਪੈ ਗਏ, ਸਿੱਧੇ ਹੀ ਇੱਥੇ ਹੀ ਆ ਗਏ।
<laughs>
ਉੱਥੇ ਭੁੱਲ ਗਏ ਸੀ।
ਗੇਟਾਂ ਜਾ ਕੇ ਲਾਇਆ।
ਹੁਣ ਵੀ ਘਰ ਪੂਰੀ ਜਾਵਾਂਗੇ।
ਹਾਂ।
ਹੁਣ ਪੁਰਾਣੇ ਹੋ ਗਏ।
ਮੈਂ ਕਿਹਾ ਹੈ ਫੋਨ ਹੀ ਚੱਕੇ ਜਾਂਦੇ, ਕਹਿੰਦਾ ਮੰਮੀ ਆ ਗਈ।
ਹੋਰ ਮੈਨੂੰ ਕਹਿੰਦੇ ਫੋਨ ਲਾ ਕੇ ਦੇਖੀ, ਕਹਿੰਦੇ ਨੰਦੂ ਦਾ ਫੋਨ ਆਈ ਜਾਂਦਾ, ਆ ਤਾਂ ਨਹੀਂ ਗਏ। ਇਹਦਾ ਹੋਰ ਹੀ ਪਤਾ ਲੱਗਿਆ।
ਦੇ ਨਾਲ ਉੱਤੇ ਤਾਂ ਅਸੀਂ ਜ਼ਰੂਰ ਭੁੱਲ ਗਏ ਤੇ ਉੱਤੇ ਅਸੀਂ ਉੱਪਰ ਦੀ ਹੋ ਗਏ, ਅੱਜ ਤਾਂ ਅਸੀਂ ਇੱਥੋਂ ਦੀ ਰਾਹ ਪੈ ਗਏ।
ਉਦੋਂ ਦੀ ਆਏ, ਉਹ ਪ੍ਰੋਬਲਮ ਆਈ ਰਾਏਕੋਟ ਬੱਲੇ ਦੀ। ਹਾਂ, ਉਹ ਉਧਰਲੇ ਪਾਸੇ ਆਏ।
ਠੀਕ।
ਆ ਹੁਣ ਤਾਂ ਹੁਣ ਜਗਰਾਉਂ ਨਹੀਂ, ਨਾਨਕਸਰ।
ਜਗਰਾਵਾਂਗੇ।
ਨਹੀਂ, ਜਿੱਥੇ ਬਣ ਵਿਆਹ ਕਹਿਣਾ ਹੈ ਆਪਾਂ ਬੰਟੀ ਦੇ ਨਾਲ, ਉੱਧਰ ਵੀ ਆਪਾਂ।
ਅੱਜ ਕਿੱਧਰ ਦੇ ਆ ਫੜਾ?
ਅੱਜ ਇੱਥੋਂ ਹਾਂ ਨਾਨਕਸਰ, ਕੌਂਕੇ, ਡੱਲਾ, ਗਿੜਕਾ, ਮਾਣੂਕੇ, ਸਿੱਧੀ ਸੜਕ ਹੈ।
ਸੜਕ ਤਾਂ ਸਿੱਧੀ ਹੈ ਪਰ ਬਾਟ ਇੱਧਰ ਦੀ ਵੱਧ ਪੈਂਦੀ ਹੈ।
ਥੋੜੀ ਜ਼ਿਆਦਾ ਸਾਨੂੰ ਰੋਡ ਰਹਿੰਦਾ।
ਹਾਂ। ਚਲੋ।
ਮੈਨੂੰ ਲੱਗਦਾ ਰਾਏਕੋਟ ਦੀ ਘੱਟ ਪੈਂਦੀ ਹੈ।
ਨਹੀਂ, ਜਗਰਾਵਾਂ ਨਿਕਲੇਗਾ ਸੌਖਾ।
ਜਗਰਾਵਾਂ, ਤਰੂਮੀ, ਕਮਾਲਪੁਰਾ, ਲੰਮੇ ਜੱਟਪੁਰੇ ਆਪਣਾ ਪਿੰਡ ਆ ਜਾਂਦਾ।
ਲੋਟ, ਪਰ ਜਗਰਾਵਾਂ ਸ਼ਹਿਰ ਪਾਸ ਕਰਨਾ ਬਹੁਤ ਔਖਾ।
ਨਹੀਂ, ਹੁਣ ਤੋਂ ਆ ਗਿਆ ਨਾ ਦੂਜਾ ਹਾਈਵੇ ਬੜਾ ਜਿਹਾ ਪੁਲ।
ਆਹੋ, ਫਿਰ ਫੱਫੜਾਂ ਦੀ ਪੌਲੀ ਚਾੜ ਲੈਂਦੇ ਆ, ਥੱਲੇ ਸ਼ਹਿਰ 'ਚ ਨਹੀਂ ਵੜਦੇ। ਬਾਹਲੇ ਫੁਰਤੀਲੇ ਬੰਦੇ ਆ ਓਏ।
ਮੈਂ ਤਾਂ ਪੈ ਗਈ ਜਾ ਕੇ।
ਮੈਂ ਤਾਂ ਆਪ ਨਹਾ ਕੇ ਪੈ ਗਿਆ ਸੀ। ਬਹੁਤ ਸਵਾਦ ਬੱਬੀ ਬੇਕਰੀ ਸਰਾ। ਪਕੌੜਿਆਂ ਪਕੌੜਿਆਂ ਨਾਲੋਂ ਵਧੀਆ ਤਾਂ ਨਾਲ ਕਿ ਨਹੀਂ?
ਫਿਰ ਰੋਟੀ ਦੀ ਭੁੱਖ ਨਹੀਂ ਲੱਗਦੀ।
ਹਾਂ, ਇੰਨਾ ਕੁਛ ਬਣਾਇਆ। ਉਹ ਫਰੂਟ ਪਾ ਦੇ ਉਹਦੇ ਵਿੱਚ ਕਾਸਟਰਡ ਚ।
ਆ ਖੋਲ ਅੜੀ।
ਮੈਂ ਤਾਂ ਖੋਲ ਦਿੰਦਾ ਹੁੰਦਾ। ਅੱਜ ਦੇਗ ਹੁਣ ਗੁਰਦੁਆਰੇ ਨਹੀਂ ਗਈ ਹੋਣੀ, 4-5 ਦਿਨ ਹੋ ਗਏ, ਜਿਹੜਾ ਖੁੱਲਣੋਂ ਹਟ ਗਿਆ। ਦੇਗ ਘੱਟ ਖਾਂਦੀ ਆ ਹੁਣ।
ਨਹੀਂ ਜਾਣੇ ਕੋਲ ਮੈਂ ਪੰਜ ਹੁਣ ਨਹੀਂ ਜੀ ਸਾਰੇ ਆਏ 5 ਵਜੇ 4 ਵਜੇ।
ਦਾਲ ਸਬਜ਼ੀਆਂ ਤਿਆਰ ਆ ਸਾਰੀਆਂ?
ਸਭ ਕਿਆ ਤਾਂ।
ਇਹ ਚੋਂ ਕੀ ਡਿੱਗਦਾ ਬਸ ਉਹਨੇ ਚ।
ਇਹ ਜੈਲੀ।
ਇਹ ਜੈਲੀ ਐਲੋਵੇਰਾ।
ਜਲਦੀ ਬਣਾ ਲਾ।
ਹਾਂ, ਫੱਫੜ ਨੇ ਕਿਹਾ ਸੀਗਾ ਵੀ ਰੋਟੀ ਤੇਰੇ ਕੋਲੇ ਹੀ ਖਾਇਆ ਕਰਨੀ ਆ ਜੀ। ਚੱਕ ਦਿਓ ਕਰਾਂ। ਹਾਂ, ਸੈਲਡ ਸੋਨੇ ਕੀ ਆਏ, ਵਾਹ, ਚੱਕ ਦਿਓ ਕਰਾਂ ਪੱਟੇ। ਦਾਲ ਮੱਖਣੀ, ਸ਼ਾਹੀ ਪਨੀਰ ਗਰਮ ਕਰਤੇ ਆ, ਖਾਵਾਂਗੇ ਆਪਾਂ ਤਾਂ ਦਾਲ। ਤੇ ਉਹ ਇੱਧਰ ਪਿਆ ਰਾਇਤਾ ਤਿਆਰ ਆ ਪ੍ਰਸ਼ਾਦਾ ਹੀ।
ਹੁਣ ਕਿ ਗੋਈਆ ਜਾਂਦੇ ਆ ਤੁਸੀਂ।
ਉਹ ਸੁਮਣੇ, ਉਹ ਲਿਆਓ ਬੋਈਆ ਜਿਹਾ ਕਿਹੜਾ ਰੋਟੀ ਪਾਉਣ ਵਾਲਾ। ਹਾਂ, ਕਰਦੀ ਐ ਕੁਛ?
ਆ ਖੁੱਲਣੀ ਸੀ।
ਇਹ ਕੀ ਕਰਨਾ? ਕਾਹਦੇ ਚ ਪਾਉਣੀ ਐ? ਅੱਛਾ, ਇਹ ਵੀ ਪੈਣੀ ਆ।
ਆਪਾਂ ਖਾ ਕੇ ਰਾਜੀ ਹਾਂ ਜੀ ਬਹੁਤ।
ਤੁਸੀਂ ਨੀਚੇ ਚਲੇ ਜਾਓ, ਵੀਰ ਜੀ ਕੋਲ ਬਹਿ ਜਾਓ।
ਚੱਲ ਕੋਈ ਗੱਲ।
ਅੱਜ ਭੈਣ ਮਿਲ ਜਾਏ ਇੱਧਰ। ਭੈਣੇ, ਤੁਸੀਂ ਵੀ ਆ ਜਗ੍ਹਾ ਹੈਗੀ ਆ।
ਹੈਗੀ ਹੈ।
ਆ ਜਾਓ, ਬਹਿ ਜਾਓ।
ਆ ਜਾਓ, ਇੱਥੇ ਹੀ ਲੈ ਆਵੋ ਕੁਰਸੀ, ਕੋਈ ਨਾ, ਇੱਕ ਇੱਧਰ ਲਾ ਲਓ, ਕੋਈ ਨਾ।
ਹਾਂ, ਆ ਕੀ ਕਰਦੇ?
ਪਾਵਾਂਗੇ ਆਪਾਂ।
ਇੱਕ ਗੱਲ ਆ, ਇੰਦਰ ਫਰੂਟ ਕੱਟਣ ਚ, ਛਿੱਲਣ ਚ, ਜੂਸ ਬਣਾਉਣ ਚ, ਫਰੂਟਾਂ ਦੇ ਮਾਮਲੇ ਚ ਬਹੁਤ ਮਾਹਿਰ ਆ।
ਪੰਪ ਚ ਬਾਹਲਾ ਨਾ ਲਿਆ, ਹੋਰ ਕਦੇ ਮੈਂ ਵਿੱਚ ਹੀ ਛੱਡ ਜਾ ਇੱਥੇ।
ਬਹੁਤ ਅੱਛੇ।
ਬਹੁਤ ਆ ਇੰਨੇ ਕੁ?
ਬਹੁਤ ਆ, ਬਹੁਤ ਆ, ਫਿਰ ਬਾਹਲਾ ਫਰੂਟ ਹੋ ਜਾਂਦਾ।
ਆ ਪਾ, ਆ ਪਾ ਲਾ। ਨਾਲ ਨਾਲ ਖੁੱਲੇ ਸੈੱਟ। ਆਹਾ ਹਾ ਹਾ, ਆਹ ਸਵਾਦ ਆਊ ਖਾਣ ਦਾ। ਇਹ ਖਾਵਾਂਗੇ ਰੱਜ ਕੇ। ਕਾਸਟਰਡ, ਕਾਸਟਰਡ।
ਜੇ ਅੰਗੂਰ ਹੁੰਦੇ ਨਾ।
ਅੰਗੂਰ ਮਿਲੇ ਨਹੀਂ, ਰੁੱਤ ਨਹੀਂ ਅੰਗੂਰਾਂ ਦੀ ਹੈਗੀ। ਉਹ ਹੁਣ ਤਾਂ ਬਹਿ ਜਾਓ, ਪੌਣ ਪੈ ਗਈ।
ਬਾਸ ਕਰ ਤੂੰ।
ਲੈ ਸੱਚੀ।
ਤੋਂ ਉੱਪਰ ਹੋ ਗਿਆ।
ਨਹੀਂ ਨਹੀਂ, ਉੱਤੇ ਕਿੱਥੇ ਹੋਇਆ ਭੂਆ?
ਨਹੀਂ ਨਹੀਂ।
ਆਪਾਂ ਮੰਨਦੇ ਨਹੀਂ ਪੌਣਾ ਆਪਾਂ।
ਹਾਂ।
ਖਾਲਸੇ ਹਾਲ ਕੇ ਨਹੀਂ ਪਾਣ।
ਖਾਲਸੇ ਦਾ ਪੌਣਾ ਕੱਢਦੇ ਆ।
ਸੰਤਾਂ ਨੂੰ ਆਪਾਂ।
ਉਹ ਅੱਜ ਵੀ ਸਵੇਰੋਂ ਫੱਫੜ ਉਹਨਾਂ ਨੇ ਐਂਟਰੀ ਦਾ ਮੌਕਾ ਹੀ ਨਹੀਂ ਦਿੱਤਾ ਇਹਦਾ, ਪਹਿਲਾਂ ਪਹਿਲਾਂ ਹੀ ਆ ਕੇ ਦਬੋਚ ਲਿਆ ਕੰਮ। ਹੋਰ।
ਮੈਂ ਕਿਹਾ ਫੇਰ ਬਲੌਗ ਬਣਾ।
ਸਹੀ ਗੱਲ ਆ, ਇਹ ਤਾਂ ਪਏ ਹੀ ਰਹਿ ਗਏ।
ਚੋ ਚੋ ਕੇ ਪਾੜਦੇ ਹੁੰਦੇ।
ਹਾਂ।
ਪਤਾ ਕੀ ਹੈ, ਮੇਰੇ ਕੋਲ ਹੈ ਨਹੀਂ ਸੀ ਨੰਬਰ, ਉਹ ਫੋਨ ਵੱਡਾ ਤੇ ਕਿਹਨਾਂ ਕੀ।
ਇਹਨੇ ਮਿਸ ਕਾਲ ਮਾਰੀ ਸੀ ਨੰਦ ਨੇ।
ਬਸ ਫਿਰ ਉਹ ਦਰਾਂ ਚੋਂ ਖੜ ਕੇ ਮਾਰੀ।
ਮੈਂ ਮਾਰੀ, ਇਹਨੇ ਚੱਕਿਆ ਨਹੀਂ ਫੋਨ ਫਿਰ ਦੁਬਾਰਾ।
ਦਰਾਂ ਚੋਂ ਖੜ ਕੇ ਮਾਰੀ।
ਇਹਦਾ ਖੋਲਦਾ ਹੀ ਨਹੀਂ ਕਿਹੜੇ ਅੰਦਰ ਨੂੰ।
ਸਹੀ ਗੱਲ ਆ, ਤੇਲ ਰਹਿ ਗਿਆ ਚੋਣ ਵਾਲਾ ਫੜਾ, ਹੁਣ ਚੋਦ ਗਏ। ਮੰਮੀ ਤੂੰ ਵੀ ਚੱਲੀ, ਤੂੰ ਤਾਂ ਰਹਿ ਪਾ ਅੱਜ ਹੁਣ।
ਫਿਰ ਜਿੱਦੇ ਡੈਡੀ ਨੂੰ ਛੁੱਟੀ ਹੋਈ ਉਹਦੇ ਆਵਾਂਗੇ।
ਚਲੋ।
ਅਸੀਂ ਹੁਣ ਕੱਲ ਆ ਗਏ, ਚੱਲੇ।
ਓਕੇ ਬਾਏ, ਸਤਿ ਸ੍ਰੀ ਅਕਾਲ। ਤੇਲ ਤਾਂ ਹੁਣ ਫੜਾ ਮੌਕਾ ਨਹੀਂ ਦਿੱਤਾ ਚੋਣ ਦਾ। ਹਾਂ, ਚਲੋ ਆਵਾਂਗੇ ਆਵਾਂਗੇ ਫੜੀ। ਚੰਗਾ ਭੂਆ।
ਚੱਲ ਠੀਕ ਆ।
ਓਕੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚੰਗਾ ਫੜ ਜੀ। ਓਕੇ ਜੀ, ਓਕੇ, ਆਵਾਂਗੇ।
ਆਈ ਜ਼ਰੂਰ।
ਚੰਗਾ ਮਾਮੀ, ਮਾਮੀ ਆਏ ਹਾਏ ਆਏ ਹਾਏ, ਰਹਿ ਪਾ, ਤਾਂ ਹੀ ਤਾਂ ਕਹਿਣਾ ਦੋ ਦਿਨ ਇੱਥੇ। ਹਾਂ।
ਚੱਲ ਕੋਈ ਨਾ, ਹੁਣ ਇੱਥੇ ਹੀ ਰਹਿਣਾ ਹੁਣ।
ਹਾਂ, ਕੋਈ ਨਾ।
ਆਏ ਹੁਣ ਖੜੇ ਆ ਨਾਲ ਜਿੰਨੇ ਕੁ ਹੈਗੇ ਆ ਹਨਾ ਵੀ ਹੈਗੇ ਆ, ਜਿੰਨੇ ਕੁ ਖੜੇ ਆ ਨਾਲ।
ਸਹੀ ਗੱਲ ਆ।
ਛੱਡਾਂਗੇ, ਕੋਈ ਨਹੀਂ, ਘਬਰਾਓ ਨਾ।
ਆਹੋ, ਖਾਣਾ ਛੱਡ ਦਿਓ ਥੋੜੇ ਜਿਹੇ ਦਿਨ, ਆਹੋ ਛੱਡ ਦਿਓ।
ਹੈ ਪਿੰਡ ਜਾਣਾ ਆ। ਲੈ ਆ, ਜਮਾਂ ਹੀ ਨਹੀਂ ਰੋਈ ਕੁੜੀ, ਇਹਦਾ ਢੀਠ ਬਣ ਗਈ ਬਈ, ਇਹਦਾ ਢੀਠ ਬਣ ਗਈ।
ਕੋਈ ਨਾ, ਛੱਡ ਦਿਓ ਹੁਣ।
ਹਾਂ ਹਾਂ, ਹੁਣ ਠੀਕ ਹੋ ਗਈ, ਹੁਣ ਤਾਂ ਠੀਕ ਹੋ ਗਈ, ਹੁਣ ਜਾ ਵੜਨਾ।
ਆਹੋ, ਨਹੀਂ ਨਹੀਂ, ਕੋਈ ਨਾ, ਕੋਈ ਨਾ, ਛੱਡ ਦਿਓ। ਹਾਂ, ਨਹੀਂ ਨਹੀਂ, ਵਧੀਆ ਵਧੀਆ।
ਚਲੋ ਬਈ।
ਇਹ ਕੁੜੀ ਨੂੰ ਹੁੰਦੀ ਹੈਗੀ।
ਇਹ ਤਾਂ ਬਾਹਲੀ ਢੀਠ ਕੁੜੀ ਆ, ਇਹ ਤਾਂ ਰਵਾ ਕੇ ਨਾ ਰੋਵੇ। ਚਲੋ ਚਲੋ ਜੀ, ਰਿਸ਼ਤੇਦਾਰਾਂ ਨੂੰ ਆਪਾਂ ਸਰਪ੍ਰਾਈਜ਼ ਦੇਣਾ ਸੀ, ਉਹਨਾਂ ਨੇ ਆਪਾਂ ਨੂੰ ਦਿੱਤਾ। ਆ ਕੀ ਉਹ ਇਹਨੇ ਸੱਚ ਭਈ ਤੇਰਾ ਉਹ ਰੇਤਾ ਜਿਹੜਾ ਛਿੜਤਾ ਇਹਨਾਂ ਨੇ ਉਦਣ।
ਉਹ ਰੇਤਾ ਕਰਨਾ ਗੰਡੇ ਗਾਲ।
ਲੈ ਰੇਤੇ ਤਾਂ ਗੰਡੇ ਠੰਡੇ ਰਹਿੰਦੇ ਆ ਨਾ।
ਨਹੀਂ, ਹਰੇ ਹੋ ਜਾਂਦੇ ਪੁੱਤ।
ਲਾ ਦੇ ਕਰਾ ਦਾ ਵੀ ਸੰਨੀ ਵਾਲੀ ਫੀਲਿੰਗ ਲਈ ਜਾਂਦੀ ਅੱਜ। ਇਹਦਾ ਲਿਆਊਗੀ ਲੱਗਦਾ ਮੱਝ ਮੁੱਝ ਕੋਈ। ਇਹਦਾ ਡੈਡੀ ਸੱਚ ਇਹ ਕਹਿੰਦੀ ਮੈਂ ਤਾਂ ਕਤੂਰਾ ਲੈ ਕੇ ਆਉਣਾ।
ਨਹੀਂ ਨਹੀਂ, ਗਾਂ ਲਿਆਉਣੀ ਆ, ਤੇਰੇ ਪਿਓ ਕਹਿੰਦਾ।
ਲੈ ਗਾਂ ਨਾ ਲੈ ਕੇ ਆਉਣਾ।
ਲੈ ਡੈਡੀ ਤਾਂ ਮੁੱਕਰ ਕੇ ਕਹਿੰਦੇ ਜਾ।
ਯਾਰ ਤੇ ਲੱਗਾ ਰਹੂਗਾ।
ਇਹਦਾ ਕਹਿੰਦੀ ਕਤੂਰਾ ਲੈ ਕੇ ਆਉਣਾ ਅਸੀਂ।
ਬੱਸੀਆਂ ਮਿਲ ਜਾਣੀ ਦੋ ਤਿੰਨ।
ਲਾ ਬੱਸੇ ਲੈ ਲੈ, ਬੱਸੀਆਂ ਹੀ ਕਰਨੀਆਂ। ਗਾਈਆਂ ਲਿਆਉਣੇ ਆ ਚਾਰ ਪੰਜ। ਹਾਂ ਸਹੀ ਗੱਲ ਆ, ਇੰਨੇ ਬੰਦੇ ਆ ਹੁਣ ਤਾਂ ਸੁੱਖ ਨਾਲ ਇੱਕ ਜੀ ਨਵਾਂ ਆਇਆ ਆਪਣੇ ਚ, ਇਹਨੂੰ ਧਾਰ ਚੁਣੀ ਸਿਖਾ ਦਿਆਂਗੇ। ਸੋਹਣੇ, ਤੈਨੂੰ ਧਾਰ ਚੁਣੀ ਆਉਂਦੀ ਆ? ਇਹਨੂੰ ਸਿਖਾਉਣੇ ਆ ਨਾਲੇ। ਡੈਡੀ ਲਿਆਉਣੇ ਆ ਚਾਰ ਪੰਜ ਗਾਈਆਂ ਆਪਾਂ। ਹੈਂ?
10 ਵਜੇ ਤੱਕ ਕੋਠੇ ਤੋਂ ਉਤਰਦੇ।
ਤਾਂ ਤੜਕੇ ਉੱਠਣਾ ਪਿਆ ਕਰਨਾ।
ਓਏ ਫੋਟੋ ਕਰਨੀ ਸੀ ਕੇਕ।
ਆ ਦੇ ਵੀਡੀਓ ਵੀ ਬਣਾ ਦੇਣੀ ਆ।
ਪਹਿਲਾਂ ਇੱਕ ਮਿੰਟ ਫੋਟੋ ਕਰ।
ਬਾਈ ਕੱਟ ਦਾਂਗੇ।
ਕੱਟ ਦਾਂਗੇ ਫੋਟੋ।
ਉਹਦੀ ਖਿੱਚ ਤੂੰ ਐਂ ਕਰ।
ਉਹ ਬੈਠਾ ਦੇ।
ਚਲੋ ਯਾਰ, ਮੂੰਹ ਨਾ
ਮੋਮਬੱਤੀ, ਉਹ ਮੋਮਬੱਤੀ ਕਿੱਥੇ ਆ?
ਇਹਦਾ ਨਹੀਂ ਬਣ ਗਈ ਫੂਕ ਮਾਰਦਾ।
ਓਏ।
ਤੈਨੂੰ ਯਾਦ ਆ ਤੇ ਇਹਦਾ ਇਹ ਚਾਵੇ ਖਾਦਾ ਗਿਆ ਪਾਗਾ ਬੋਲ।
ਮੋਮਬੱਤੀ ਮਿਲ ਕੇ ਨੱਕ ਚ ਵੜ ਗਈ।
ਹੈਪੀ ਬਰਥਡੇ, ਹੈਪੀ ਬਰਥਡੇ ਕਹਿੰਦਾ ਮੁੰਡੇ ਨੂੰ। ਹੈਪੀ ਬਰਥਡੇ ਬਈ, happy birthday
to you.
ਗੱਲ ਕਰ ਓਏ, ਕੱਪੜਾ ਲੈ ਲਾ।
ਹੈਲੋ।
ਉਹ ਭੇਜ ਦਿੰਨੇ ਆ, ਉਹਨੂੰ ਕਿਹਾ ਭੇਜ ਦਿੰਨੇ ਆ।
ਕਾਦੀ?
ਭੇਜ ਦਿੰਨੇ ਆ, ਭੇਜ ਦਿੰਨੇ।
ਕੇਕ ਦੀ ਆਈ ਦੀ ਭੇਜ ਦਵਾ ਹੁਣ। ਕੇਕ ਦਾ ਜਿਵੇਂ ਪੰਨ ਪੱਤਿਆ ਦਾ ਲੱਗਦਾ।
ਦੇਖੀ ਬਾਲ ਜੇ ਤਾਂ ਨਹੀਂ ਦੇਖੀ।
ਓਏ ਕੇਕ ਬਹੁਤ ਸਵਾਦ ਆ ਤੁਸੀਂ।